ਓਏ, ਸੰਭਾਲ ਦੇ।
ਓਏ, ਸਵਰਨ।
ਇੱਥੇ ਤੇਰੀ ਬਜਰੀ ਆਈ।
ਆ ਵਿੱਚ ਪਾਏ ਵੇ ਨੇ।
ਇਹਦੀ ਅੱਖ ਨੂੰ ਕਿਨੇ ਕੱਢ ਪਵੇਂ।
ਉਹ ਅੱਗੋਂ ਆ। ਆ ਮੋਟਰਸਾਈਕਲ ਆਂਦਾ ਵੀ ਸਵਰਨ ਅੱਗੋਂ। ਰੋਕ ਲਿਆ ਉਹਨੂੰ ਬਾਈ ਨੂੰ, ਸਰ ਰੋਕ ਗਿਆ।
ਬਸ ਹੋ ਗਈ। ਚੱਲ ਪਰੇ।
ਆਹ ਦੇਖੋ, ਦਿਖਾਇਓ, ਆਹ ਵੇਖੋ, ਆਹ ਬਜਰੀ ਦੇ ਸ਼ਰੇ।
ਹੈਲੋ। ਹੈਲੋ। ਉੱਥੇ ਦਾ ਇੱਕੋ ਪਿਆ। ਹੈਲੋ।
ਓਏ, ਉਹ ਜੇ ਛੱਡਿਆ ਜੇ, ਉਹ ਜਿਹੜਾ।
ਉਹ ਦੁਬਾਰਾ ਪਾਸੇ ਕਰ ਦੇ।
ਉਹ ਚੱਲਣਾ ਨਾ ਦੁਬਾਰਾ। ਓ ਆ ਜਾਓ, ਲੰਘ ਜਾਓ।
ਆਹ ਵੇਖੋ ਜਗ੍ਹਾ ਕਿਸ ਤਰ੍ਹਾਂ ਕਰ ਦਿੱਤੀ, ਜਿਸ ਜਗ੍ਹਾ ਤੇ ਉਹਨਾਂ ਨੇ।
ਆ ਜਾ, ਬਸ ਹੋ ਗਈ। ਆ ਜਾਓ, ਆ ਜਾਓ ਉਰਾ। ਬੰਦ ਹੋ ਗਿਆ, ਇੱਧਰ ਆ ਜਾਓ।
ਸਾਡੇ ਆਰਮੀ ਫੌਜੀ ਸਾਹਿਬ ਨੇ ਦਲੇਰੀ ਤੋਂ, ਦਲੇਰੀ ਨਾਲ ਬੋਲਣਾ ਹੀ ਬੜਿਆ।
ਇਹਨੂੰ ਅੱਗ ਲਾ ਪਰ ਸੱਟ ਪਰ ਅੱਗ ਦੇ।
ਇਹ ਬਣਿਆ ਹੁੰਦਾ ਏਦਾਂ ਇਕੱਠਾ ਕਰਕੇ।
ਇਹਨੂੰ ਫਿਰ ਆਟੇ 'ਚ ਮੜ ਦਿੰਦੇ ਜੀ।
ਇਹ ਸਾਰਾ
ਸਾਡੇ ਜਵਾਨ ਫੌਜੀ ਸਾਹਿਬ ਨੇ ਜਾਨ ਬੰਬ ਡਿਸਚਾਰਜ ਕੀਤਾ।
ਚਲਾ ਕੇ ਮਾਰ ਪਰ। ਹੋ ਗਈ ਯਾਰ।
ਇੱਕ ਮਿੰਟ, ਵੀਡੀਓ ਬਣਾ ਲਓ।
ਉਹ ਚੱਲ, ਚੱਲ, ਚੱਲ। ਚਲੋ, ਇਹ ਡਿਸਚਾਰਜ ਕੀਤੇ ਜਾ ਰਿਹਾ ਜੀ ਇਹ।
ਉਹ ਧਾਗਾ ਨਾ, ਧਾਗਾ ਦੇ, ਰੋਕ, ਰੋਕ, ਰੋਕ।
ਆਜੋ। ਰੁਕ ਜਾ, ਰੁਕ ਜਾ, ਨਾ ਸੱਟੀ, ਨਾ ਸੱਟੀ।
ਅਰੇ ਭਾਈ, ਰੁਕ ਜਾ, ਰੁਕ ਜਾ।
ਓ ਯਾਰ, ਇੱਕ ਮਿੰਟ ਪਾਸੇ ਹੋ। ਦਿਖਾਏ, ਦਿਖਾਏ ਵੇ। ਇਹ ਪਿੰਨ ਕੱਢਣ ਵਾਲਾ ਸੀਗਾ ਹੜਾ, ਹੈ ਨਾ?
ਸਾਰੇ ਚਲਾਏ ਤੇ ਇੱਥੇ ਫੜ ਦੇਣਾ ਸਾਰਾ ਕੁਝ।
ਇਹਨੇ ਕੱਚੀ।
ਦੇਖੋ ਜੀ ਸਰ, ਕਿੰਨੀ ਆਵਾਜ਼ ਆ।
ਓਏ, ਗੱਲ ਸੁਣੋ, ਉਹ ਤੋਤੀ ਨਹਿਰ ਦੇ ਨਾਲ ਚਲਾ ਸ਼ਹਿਰ ਵਾਲੇ ਪਾਸੇ।
ਉਹਨੇ ਉਹ ਰਾਜਸਥਾਨ ਜਾਊ ਏ।
ਇਹ ਵੀਰਾਂ ਨੇ ਇੱਥੇ ਆ ਕੇ ਬੱਚੇ ਇੱਥੇ ਖੇਡ ਰਹੇ, ਅੱਜ ਉਹ ਚੁੱਕਣ ਦੀ ਵਜ੍ਹਾ ਸੇ ਛੋਟੇ ਵੱਜ ਸਕਦਾ ਸੀ। ਇਹ ਸ਼ਰਾ ਇੱਥੇ ਬੱਚੇ ਛੋਟੇ ਸੀ ਚ ਵਿੱਚ ਸਾਰਾ ਦੇ ਆਂਦੀ ਗਲੀ ਨਾਲ ਛੋਟੇ ਛੋਟੇ ਬੱਚੇ ਨੇ, ਘਰ ਵਿੱਚ ਛੋਟੇ ਛੋਟੇ ਬੱਚੇ ਹੈਗੇ ਨੇ, ਜਿਨ੍ਹਾਂ ਬੱਚਿਆਂ ਨੂੰ ਨੁਕਸਾਨ ਕਿਸੇ ਵੇਲੇ ਵੀ ਕੋਈ ਜਾਨੀ ਨੁਕਸਾਨ। ਇਹ ਘਰ ਦੇ ਵਿੱਚੋਂ ਇਹ ਸਮਾਨ ਬਰਾਮਦ ਹੋਇਆ ਜੀ, ਜੋ ਕਿ ਐਸ ਟਾਈਮ ਉਹ ਘਰ ਵਿੱਚ ਹੀ ਪਿਆ ਹੈ। ਆਪ ਉਹ ਪਹਿਲਾਂ ਨਹੀਂ। ਹਾਂਜੀ। ਆਪ ਘਰੇ ਆਏ ਨੇ ਤੇ ਇਹ ਚੱਕ ਕੇ, ਅੱਛਾ, ਉਹ ਆਪ ਨਹੀਂ, ਉਹ ਆਪ ਹੀ ਇਧਰ ਆਪ ਰੱਖ ਕੇ ਗਿਆ ਚਲਾ, ਤੇ ਤਾਲੇ ਤਾਂ ਲੱਗੇ ਹੀ ਹੋਏ ਨੇ।
ਉਹ ਨਹੀਂ, ਉਹ ਉਹਦਾ ਵੱਖਰਾ।
ਅੱਛਾ।
ਸਾਂਝਾ ਘਰ ਹੈ ਯਾਰ, ਕੀ ਵਿਚਾਰੇ ਉਹ ਗਏ ਨੇ ਕਿਤੇ ਪਾਸੇ।
ਜੀ।
ਇਹ ਤਾਂ ਆਟੇ ਦੇ ਵਿੱਚ ਮਿਕਸ ਕੀਤੇ ਹੋਏ ਹਨਾ, ਜਿਵੇਂ ਆਟੇ ਜਿਹੇ ਦੇ ਵਿੱਚ ਪਾ ਕੇ ਰੱਖੇ ਹੋਏ ਆ, ਆਟੇ ਵਾਲੇ ਗੱਟੇ ਦੇ ਵਿੱਚ ਪਾ ਕੇ ਰੱਖੇ ਹੋਏ ਆ। ਹਾਂਜੀ ਵੀਰ ਜੀ, ਉਹ ਉਸ ਬੰਦੇ ਦੇ ਇਸ ਤਰ੍ਹਾਂ ਛਰੇ ਵੱਜੇ ਜੀ?
ਉਹ ਸਾਨੂੰ ਨਾ ਉੱਥੇ ਬਾਈ ਅੱਡੇ ਚੌਂਕ 'ਚ ਗਿਆ ਸੀ ਜੀ।
ਅੱਛਾ ਜੀ।
ਉੱਥੇ ਦੱਸਿਆ ਜੀ ਸਾਨੂੰ ਤਾਂ, ਅਸੀਂ ਉੱਥੇ ਬੈਠੇ ਸੀ, ਉਹਦਾ ਟ੍ਰੀਟਮੈਂਟ ਵੀ ਕਰਾਇਆ ਸਾਰਿਆਂ ਨੇ, ਡਾਕਟਰ ਸਾਹਿਬ ਹੈ, ਉਹਨੇ ਵੀ ਟੀਕੇ ਟੂਕੇ ਲਾਏ ਨੇ ਇਹਨਾਂ ਨੂੰ।
ਅੱਛਾ।
ਹਾਂਜੀ।
ਡਾਕਟਰ ਸਾਹਿਬ, ਇਹਨਾਂ ਦੇ ਤੁਹਾਨੂੰ ਜਿਹੜੇ ਮੰਨ ਲਓ ਕੱਚ ਵੱਜਿਆ ਲੱਗਦਾ ਜਾਂ ਕੋਈ ਛਰੇ ਵੱਜੇ ਲੱਗਦੇ?
ਛਰੇ ਵੱਜੇ ਲੱਗਦੇ ਨੇ।
ਅੱਛਾ ਜੀ। ਜਾਂ ਦੋਨਾਂ ਲੱਤਾਂ ਤੇ, ਤੇ ਹੋਰ ਕਿੱਥੇ ਕਿੱਥੇ ਵੱਜੇ ਉਹਨਾਂ ਦੇ?
ਦੋਨਾਂ ਲੱਤਾਂ ਤੇ। ਲੱਤਾਂ ਤੇ ਹੀ ਹੈਗੇ ਨੇ ਸਰ।
ਲੱਤਾਂ।
ਮੂੰਹ ਤੇ ਇੱਕ।
ਅੱਛਾ, ਇੱਕ ਮੂੰਹ ਤੇ ਵੀ ਹੈਗਾ। ਠੀਕ।
ਜੀ, ਤੁਹਾਡੇ ਪਿੰਡ ਵਿੱਚ?
ਮਸਲਾ ਵੀਰ ਜੀ ਇਹ ਆ ਵੀ ਮਸਲਾ ਜਦੋਂ ਅਸੀਂ ਇੱਥੇ ਪਿੰਡ 'ਚ ਕੱਚ ਚੁਗਣ ਵਾਲਾ ਆਇਆ ਕੋਈ, ਉਹਨੇ ਕਿ ਕੱਚ ਚੁਗਦਿਆਂ ਚੁਗਦਿਆਂ ਸੋਟੀ ਲਗਾਈ ਤੇ ਉਹ ਕਰੇ ਉਹਨਾਂ ਦੇ ਜਦੋਂ ਬੰਬ ਆਟੇ ਦੇ ਵਿੱਚ ਵਲੇਟ ਕੇ ਰੱਖੇ ਹੋਏ ਸੀ, ਉਹਦੇ ਵਿੱਚ ਲੱਗੀ ਤੇ ਉਹਦੇ ਉਹ ਬੰਬ ਫਟ ਗਿਆ। ਫਟਿਆ ਤੇ ਉਹਨੂੰ ਮੁੰਡੇ ਨੂੰ ਛਰੇ ਵੱਜੇ, ਛਰੇ ਵੱਜੇ, ਉਹ ਡਿੱਗ ਪਿਆ। ਤੇ ਸਾਡੇ ਪਿੰਡ ਦੇ ਹੀ ਇੱਕ ਨੌਜਵਾਨ ਮੁੰਡਾ ਉੱਥੋਂ, ਉਹਨੇ ਜਦੋਂ ਖੜਕਾ ਸੁਣਿਆ, ਬਾਹਰ ਆਇਆ, ਉਹਨੇ ਦੇਖਿਆ ਵੀ ਮੁੰਡਾ ਡਿੱਗਿਆ ਪਿਆ। ਉਹਨੇ ਉਸ ਮੁੰਡੇ ਨੂੰ ਚੱਕਿਆ। ਮੁੰਡੇ ਨੂੰ ਚੱਕ ਕੇ ਜਦੋਂ ਡਾਕਟਰ ਤੋਂ ਇਲਾਜ ਕਰਾਉਣ ਗਿਆ ਤੇ ਉਹ ਬੰਦਾ ਦੂਸਰਾ ਬੈਗ ਚੱਕ ਕੇ ਆਪਦੇ ਘਰੇ ਰੱਖ ਲਿਆ ਜਿਹਨੇ ਬੰਬ ਬਣਾਏ ਹੋਏ ਸੀ। ਉਹਨੇ ਜਾਣੀ ਕਿ ਉਹਨੂੰ ਬੰਦੇ ਨੂੰ ਸੰਭਾਲਣ ਦੀ ਬਜਾਏ ਉਹਨੇ ਆਪਦੇ ਬੰਬਾਂ ਨੂੰ ਸੰਭਾਲਿਆ, ਉਹਨਾਂ ਨੂੰ ਚੱਕ ਕੇ ਅੰਦਰ ਰੱਖ ਲਿਆ। ਫਿਰ ਹੌਲੀ ਹੌਲੀ ਸਾਰੇ ਪਿੰਡ 'ਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਬੰਬ ਬਣਾਉਣ ਦੀ ਜ਼ਰੂਰਤ ਕੀ ਹੈ?
ਬੰਬ ਬਣਾਉਣ ਦੱਸਣ 'ਚ ਆ ਰਿਹਾ ਹੈ ਵੀ ਉਹ ਬੰਦਾ ਸੂਰਾਂ ਵਗੈਰਾ ਦਾ ਸ਼ਿਕਾਰ ਕਰਦਾ। ਉਹਨਾਂ ਨੂੰ ਪਕੜਨ ਵਾਸਤੇ ਕਹਿੰਦੇ ਵੀ ਉਹ ਜਦੋਂ ਸਿੱਟ ਦਿੰਦਾ ਵੀ ਸੂਰ ਵਗੈਰਾ ਜਦੋਂ ਆਟੇ ਨੂੰ ਖਾਣ ਲੱਗਦੇ ਆ, ਉਹ ਜਦੋਂ ਚਬਾਉਂਦੇ ਆ ਤੇ ਉਹ ਮੂੰਹ 'ਚ ਫਟ ਜਾਂਦਾ ਜਾਂ ਕਿਵੇਂ ਵੀ ਉਹ ਇਸ ਤਰ੍ਹਾਂ ਦਾ ਕਹਿੰਦੇ ਕਰਦਾ।
ਨਹੀਂ, ਇੱਥੇ ਹੈਗੇ ਆ ਸੂਰ ਇਹੋ ਜਿਹੇ ਸ਼ਿਕਾਰ ਵਾਲੇ?
ਸਾਡੇ ਇੱਥੇ ਨਹੀਂ ਹੈਗੇ, ਉਹ ਬਾਹਰ ਜਾਂਦਾ ਹੈ, ਕਿਤੇ ਬਾਹਰ ਜਾ ਕੇ ਕਰਦਾ। ਉਹ ਤਾਂ ਪਤਾ ਅੱਜ ਲੱਗਿਆ ਨਾ ਵੀ ਇਹ ਚੀਜ਼ ਉਹਨਾਂ ਵਾਸਤੇ ਕੀਤੀ ਗਈ, ਪਰ ਉਹ ਬੰਬ ਜਿਹੜੇ ਅੱਜ ਦੇਖੇ ਅਸੀਂ, ਉਹ ਬਹੁਤ ਵੀ ਘਟੀਆ, ਇੰਨੇ ਤਿਆਰ ਬਰੂਦ ਨਾਲ ਤਿਆਰ ਕੀਤੇ ਹੋਏ। ਉਹਨਾਂ ਨੇ ਸੜਕ ਦੇ ਵਿੱਚ ਜਦੋਂ ਡਿਸਚਾਰਜ ਕਰਨ ਲੱਗੇ, ਸੜਕ ਦੇ ਵਿੱਚ ਹੀ ਖੋਲ ਕਰਤੇ, ਬੱਜਰੀ ਵਾਲੀ ਸੜਕ ਦੇ ਵਿੱਚ। ਅਸੀਂ ਘੱਟੋ ਘੱਟ ਕੋਈ 200 ਮੀਟਰ ਦੀ ਦੂਰੀ ਤੋਂ ਕਰਦੇ ਰਹੇ ਹਾਂ। 200 ਮੀਟਰ ਤੱਕ ਉੱਡ ਕੇ ਉਹਦੇ ਵਿੱਚ ਜੋ ਬੱਜਰੀ ਭਰੀ ਸੀ, ਛਰੇ ਉਹ ਆਏ। 200 ਮੀਟਰ ਤੱਕ ਆਏ ਆ। ਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੇ ਕੋਲੇ ਸੋਟੀ ਮਾਰ ਕੇ ਕੀਤਾ, ਉਹਦਾ ਕੀ ਹਾਲ ਕੀਤਾ।
ਤੇ ਇਹ ਪਏ ਉੱਥੇ ਸੀਗੇ ਗਲੀ ਦੇ ਵਿੱਚ?
ਹਾਂ, ਗਲੀ ਦੇ ਵਿੱਚ। ਉੱਥੇ ਬੱਚੇ ਵੀ ਖੇਡ ਰਹੇ ਨੇ ਜੀ ਕੋਲੇ, ਆਂਢ ਗੁਆਂਢ ਛੋਟੇ ਛੋਟੇ ਬੱਚੇ ਆ।
ਕਿਸੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ।
ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸੀ। ਵੇਖੋ, ਬੱਚੇ ਗਲੀ 'ਚ ਤੁਰੇ ਜਾਂਦੇ ਜਾਂ ਉੱਥੇ ਜਿਸ ਜਗ੍ਹਾ ਤੇ ਪਏ ਸੀ, ਉੱਥੇ ਬੱਚੇ ਆਮ ਹੀ ਫਿਰਦੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਪਿੰਡ?
ਪਿੰਡ ਬਾਹਮਣੀ ਵਾਲਾ, ਬੀਕੇਯੂ ਉਗਰਾਹਾਂ, ਬਲਾਕ ਸਹਾਇਕ।
ਠੀਕ। ਤੁਹਾਡਾ?
ਪਿੱਪਲ ਸਿੰਘ ਜੀ।
ਪਿੱਪਲ ਸਿੰਘ, ਕੀ ਤੁਹਾਡੇ ਵੀ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਇਆ ਸੀ?
ਇਹ ਸਰ, ਇਸ ਗੱਲ ਨੂੰ ਹੋ ਗਏ 7-8 ਮਹੀਨੇ।
ਹਾਂਜੀ।
ਆਸ-ਪਾਸ ਇੱਥੇ ਹੀ ਹੋ ਗਏ ਜੀ। ਇਹਨੇ ਨਾਲ ਰਾਤ ਨੂੰ ਇਸ ਦਾ ਬੰਬ ਚਲਾਈ ਜਾਂਦਾ ਸੀਗਾ ਇਹੀ। ਸਾਡੇ ਘਰ ਮਤਲਬ ਕੋਈ ਨਹੀਂ ਸੀਗਾ, ਮੈਂ ਫੈਕਟਰੀ ਸੀ ਘੁਬਾਏ।
ਤੇ ਉਹ ਚਾਣਚੱਕ ਰੱਬ ਨੇ ਕਿਵੇਂ ਇਹਦਾ ਦਾ ਚਾਣਚੱਕ ਹੀ ਸੱਟਿਆ ਮੈਂ, ਉਹ ਆਪਣੀ ਟੈਂਕੀ ਫਟ ਗਈ ਸੀ 1000 ਲੀਟਰ ਦੀ।
ਪਾਣੀ ਵਾਲੀ?
ਹਾਂਜੀ, ਪਾਣੀ ਵਾਲੀ।
ਅੱਛਾ।
ਤੋ ਅਸੀਂ ਮਤਲਬ ਮੌਕੇ ਤੇ ਮੈਂ ਵੇਖਿਆ, ਮੈਂ ਸ਼ਾਇਦ ਵੀ ਵਾਲ ਵੂਲ ਛੱਡਿਆ ਰਹਿ ਗਿਆ, ਪਾਣੀ ਬਹੁਤ ਜ਼ਿਆਦਾ ਵਗ ਰਿਹਾ ਸੀਗਾ।
ਹਾਂਜੀ।
ਉਹ ਦੇਖਿਆ ਤਾਂ ਆਂਦੇ ਵੀ ਇਹਨੇ ਪਟਾਖਾ ਚਲਾਇਆ ਤੇ ਉਹਦੇ ਨਾਲ ਫਟੀ ਹੈ। ਉਹ ਮਤਲਬ ਵੀ ਇਹਨਾਂ ਸਾਡਾ ਨੁਕਸਾਨ ਭਰਤਾ ਤੇ ਫਿਰ ਪਿੰਡ ਦੀ ਪੰਚਾਇਤ ਵੀ ਕਹਿੰਦੇ ਚੱਲ ਗਰੀਬ ਬੰਦਾ ਹੈ, ਮਾਰਿਆ ਜਾਊਗਾ ਐਵੇਂ ਥਾਂ ਤੇ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ?
ਨਹੀਂ, ਅਸੀਂ ਨਹੀਂ ਕੋਈ ਸ਼ਿਕਾਇਤ, ਐਵੇਂ ਆਪਾਂ ਕਿਉਂ ਕਹੀ ਨਹੀਂ ਸ਼ਿਕਾਇਤ।
ਤੇ ਹੁਣ ਅੱਜ ਤਾਂ ਇੰਨੇ ਜ਼ਿਆਦੇ ਬੰਬ ਜਿਹੜੇ ਮਿਲੇ।
ਤੇ ਉਸ ਤੋਂ ਬਾਅਦ ਇਹਨਾਂ ਫਿਰ ਰੋਲਾ ਪਿਆ ਵਾ ਜੀ।
ਹਾਂਜੀ।
ਨਾਲ ਹੀ ਇਹਨਾਂ ਦੇ ਗੁਆਂਢ, ਤੇ ਉਹਨਾਂ ਵੀ ਪਤਾ ਨੀ ਦਰਖਾਸਤ ਕੋਈ ਲਾਈ ਸੀ, ਕੀ ਬਣਿਆ ਕੀ ਨਹੀਂ, ਮੇਰੇ ਸਾਥ ਕੋਈ ਹੋਈ ਨਹੀਂ ਸੁਣਵਾਈ ਜਾਂ ਕੋਈ ਨਹੀਂ।
ਹਾਂਜੀ।
2 ਮਹੀਨੇ ਪਿੰਡ ਨਹੀਂ, ਰਾਜਸਥਾਨ ਨਿਕਲ ਗਿਆ ਸੀਗਾ ਜੀ।
ਇਹ ਬੰਦਾ ਆਦੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਦਾ?
ਇਹ ਜੀ ਵੇਖੋ ਜੀ, ਇਹ ਰਾਜਗੀਰ ਦਾ ਕੰਮ ਕਰਦਾ ਜੀ, ਮਿਸਤਰੀ ਦਾ, ਦਾਰੂ ਦਾ ਆਦੀ ਹੈ ਜੀ, ਦਾਰੂ ਦਾ ਆਦੀ ਹੈ।
ਅੱਛਾ ਜੀ। ਅੱਛਾ, ਦਾਰੂ ਦਾ ਆਦੀ ਹੈ।
ਤੇ ਮਤਲਬ ਬਣਾ ਕੇ ਹੁਣ 8-9 ਸੀਗੇ ਜਿਹੜੇ ਹੁਣ ਮਤਲਬ ਜਿਹੜੇ ਡਿਸਪਲੇ ਕੀਤੇ ਆ। ਤੇ ਮਤਲਬ ਅੱਜ ਮੌਕੇ ਤੇ ਮਤਲਬ ਵਿਚਾਰਾ ਕਬਾੜੀਆ ਸੀਗਾ, ਜਦ ਮੈਂ ਘਰ ਸੀਗਾ ਤੇ ਉਹ ਕਿ ਸੋਟੀ ਲਾਈ ਉਹਨੇ, ਚੱਲ ਗਿਆ ਜੀ। ਯਕਦਮ ਆਵਾਜ਼ ਆਈ ਤੇ ਮੈਂ ਘਰੋਂ ਬਾਹਰ ਨਿਕਲ ਕੇ ਦੇਖਿਆ ਤੇ ਉਹ ਮਤਲਬ ਬੇਹੋਸ਼ ਹੋ ਗਿਆ ਵਿਚਾਰਾ।
ਹੂੰ
ਉਹਨੂੰ ਡਾਕਟਰ ਸੱਦ ਕੇ ਉਹਨੂੰ ਵੀ ਟੀਕੇ ਟੂਕੇ ਵਗੈਰਾ ਲਵਾਏ, ਮੈਡੀਸਿਨ ਦਿੱਤੀਆਂ। ਤੇ ਬਾਅਦ ਚੋਂ ਇਹਨੇ ਸਾਡੇ ਸਾਹਮਣੇ ਉਹ ਜਿਹੜਾ ਥੈਲਾ ਸੀਗਾ ਉਹ ਚੱਕ ਕੇ ਇਹਨੇ ਅੰਦਰ ਰੱਖ ਲਿਆ ਉਦੋਂ ਜੀ, ਜਿਹੜਾ ਹੁਣ ਆ ਕੇ ਮਤਲਬ ਪੁਲਿਸ ਨੇ ਰਿਕਵਰ ਕੀਤਾ ਜੀ।
ਹੂੰ ਹੂੰ ਕੀ ਨਾਂ ਹੈ ਤੁਹਾਡਾ?
ਪਿੱਪਲ ਸਿੰਘ।
ਪਿੰਡ?
ਬਾਹਮਣੀ ਵਾਲਾ ਜੀ।
ਠੀਕ ਕੀ ਹੈ।
ਬਾਈ ਇਹ ਨਾ ਇੱਥੇ ਕਬਾੜੀਆ ਵਿਚਾਰਾ ਆਇਆ ਹੈ ਕੱਚ ਚੁਗਣ ਵਾਲੇ, ਤੋਂ ਕੱਚ ਚੁਗਦਾ ਪਿਆ ਤੇ ਸੋਟੀ ਨਾਲ ਕਰਦਾ ਪਿਆ ਵੀ ਚੁਗਲਾਂ, ਵੇਖਿਆ ਤਾਂ ਹੈਗਾ ਭਾਈ ਉਹ ਬੰਬ ਚੱਲ ਗਿਆ।
ਹੂੰ ਹੂੰ
ਉਹਨੂੰ ਤਾਂ ਧੂੰ ਨੇਰ ਹੋ ਗਿਆ ਤੇ ਸਰੀਏ ਛੁਰੇ ਵੱਜ ਗਏ। ਉਹਨੂੰ ਤਾਂ ਫਿਰ ਅਸੀਂ ਟੀਕਾ ਟੂਕਾ ਲਵਾ ਕੇ ਪਾਸੇ ਕਰਤਾ ਉਹਨੂੰ ਵਿਚਾਰੇ ਨੂੰ, ਉੱਥੇ ਬੈਠਾ ਜੇ।
ਹੂੰ ਹੂੰ
ਤੇ ਹੁਣ ਪੁਲਿਸ ਨੂੰ ਸੱਦਿਆ ਤੇ ਉਹ ਆਈ ਹੈ ਤੇ ਆ ਹੁਣ ਬੰਬ ਚਲਾਇਆ ਨਹੀਂ, ਉਹ ਤਾਂ ਵੇਲੇ ਨਿਕਲ ਗਿਆ।
ਹੂੰ ਇਹ ਕਿਹੜੇ ਬੰਬ ਕਿਹੜੇ ਸੀ?
ਇਹ ਹੈਗੇ ਨੇ ਸੂਰਾਂ ਵਾਲੇ,
ਸ਼ਿਕਾਰ ਵਾਲੇ?
ਸ਼ਿਕਾਰ ਵਾਲੇ।
ਅੱਛਾ
ਕਿੰਨੇ ਬੰਬ ਸੀ?
ਇਹ ਤਾਂ ਨੌ ਤਾਂ ਇੱਥੇ ਚੱਲੇ ਨੇ, 10ਵਾਂ ਉੱਥੇ।
ਅੱਛਾ, 10। ਤੇ ਇਹ ਇੱਥੇ ਕਿੱਥੇ ਪਏ ਸੀਗੇ ਸੇਮ ਨਾਲੀ ਤੇ?
ਸੇਮ ਵਾਲੇ ਤੇ ਨਹੀਂ ਪਏ, ਉੱਥੋਂ ਘਰੋਂ ਲਿਆਂਦੇ ਚਾਹ ਤੇ ਨਾ ਤੇ ਘਰੋਂ।
ਅੱਛਾ, ਘਰੋਂ ਲਿਆਂਦੇ।
ਹਾਂ ਆਹੋ, ਪਿੰਡ 'ਚ।
ਅੱਛਾ, ਪਿੰਡ ਚੋਂ ਮਿਲੇ ਨੇ ਇਹ? ਅੱਛਾ, ਇੱਥੇ ਚਲਾਏ ਗਏ ਆ। ਇਹ ਫਿਰ ਕਿੰਨੇ ਚਲਾਏ ਇਹ?
ਹਾਂ, ਰੂੜੀ ਤੇ ਇਹ ਫੌਜੀ ਸਾਹਿਬ ਹੈਗਾ ਸਾਡੇ ਪਿੰਡ ਆਇਆ ਵਾ ਛੁੱਟੀ ਤੇ, ਹਾਂ ਉਹਨੇ ਚਲਾਏ ਨੇ ਫਿਰ।
ਅੱਛਾ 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 ਅੱਛਾ। ਹੁਣ ਦੇਖ ਲਓ।
ਹਾਂ
ਤੇ ਇਹ ਪਿੰਡ 'ਚ ਜਿਹੜੀ ਜਗ੍ਹਾ ਤੋਂ ਮਿਲੇ ਆ, ਉਹ ਕਿੰਨਾ ਦੀ ਜਗ੍ਹਾ ਹੈ?
ਹਾਂਜੀ, ਉਹ ਜਗ੍ਹਾ ਉਹਨਾਂ ਦੀ, ਉਹਦੀ ਮਾਂ ਦੀ ਥਾਂ ਰੂੜੀ ਦੇ ਵਿੱਚ ਰੱਖਿਆ ਸਨ।
ਹਾਂ।
ਇਹ ਤਾਂ ਫਿਰ ਪਹਿਲੇ ਚੱਲਿਆ ਇੱਕ, ਉਹ ਤਾਂ ਮੁੰਡਾ ਵਿਚਾਰਾ ਪਾਸੇ ਹੋ ਗਿਆ ਤੇ ਦੂਜੇ ਉਹ ਬੇਲੀ ਪਿਆ ਹੀ ਤੋਂ ਝੋਲਾ ਦਾ ਚਾਹ ਦੇ ਦਾ ਪਾਸੇ ਕਰ ਲਿਆ ਉਹਨੇ, ਆਦੀ ਮਾਂ ਦੇ ਅੰਦਰ ਲਗਾ ਲਿਆ।
ਹੂੰ ਹੂੰ ਅੱਛਾ
ਹਾਂ, ਇਹ ਹੁਣ ਅੰਦਰੋਂ ਕੱਢ ਕੇ ਲਿਆਂਦੇ ਨੇ।
ਅੱਛਾ।
ਹਾਂ,
ਇਹ ਕੀ ਜਿਹੜੇ ਬੰਦੇ ਦੇ ਘਰੋਂ ਮਿਲੇ, ਕੀ ਨਾਮ ਦਾ?
ਉਹਦਾ ਨਾਂ ਕੀ ਮੁੰਡੇ ਦਾ? ਹੈਂ, ਤੋਤਾ ਨਹੀਂ, ਉਹਦਾ ਨਾਮ ਕੁਝ ਹੋਰ ਹੈ, ਸਿੱਧਾ ਨਾਂ ਹੈਂ? ਬਲਵੀਰ ਸਿੰਘ। ਬਲਵੀਰ, ਹਾਂ ਹਾਂ।
ਬਲਵੀਰ ਸਿੰਘ, ਜਿਹਦੇ ਘਰੋਂ ਮਿਲੇ ਨੇ। ਅੱਛਾ, ਤੇ ਉਹਨੇ ਕਾਹਦੇ ਲਈ ਬਣਾਏ ਸੀਗੇ?
ਇਹ ਨਹੀਂ ਪਤਾ ਕੀ ਕੌਣ ਕਰਨਾ, ਬੰਦੇ ਮਾਰਨੇ। ਅੱਗੇ ਵੀ ਦੋ ਵਾਕਿਆ ਨੇ ਕੀਤੇ ਨੇ ਸਾਡੇ ਪਿੰਡ।
ਉਸੇ ਬੰਦੇ ਨੇ?
ਹਾਂ, ਸਾਡੇ ਪਿੰਡ ਗੁਆਂਢੀ ਦੀ ਟੈਂਕੀ ਸੱਟਿਆ ਸੀ ਤੇ ਟੈਂਕੀ ਪਾੜਤੀ ਇਹਨੇ, ਹੋਰ ਸਾਲ ਹੋ ਗਿਆ।
ਅੱਛਾ,
ਤੇ ਇੱਕ ਗਰੀ ਹੋਰ ਸੱਟਿਆ ਸੀ ਇਹਨੇ, ਉਹ ਤਾਂ ਬਾਈ ਹੋ ਗਈ ਨਾ ਜੀ, ਉਹਨੇ ਉੱਥੇ ਬੰਦਾ ਕੋਈ ਨੇੜੇ ਕੋਣੀ ਸੀ।
ਬਲਕਿ ਪਹਿਲਾਂ ਵੀ ਇਹੋ ਜਿਹੇ ਕਰ ਚੁੱਕਿਆ ਹੈ।
ਹਾਂ, ਦੋ ਵਾਕਿਆ ਉਹਨੇ ਅੱਗੇ ਕਰੇ ਨੇ। ਹਾਂ, ਤੇ ਬੋਲਦਾ ਕੋਈ ਨਹੀਂ ਕੋਈ।
ਕੋਈ ਪਿੰਡ ਆਂਢ ਗੁਆਂਢ ਨਹੀਂ ਬੋਲਦੇ।
ਆ ਤਾਂ ਬਹੁਤ ਜ਼ਿਆਦਾ ਸੀ 10।
ਇਹ ਤਾਂ ਫਿਰ ਤਾਂ ਹੀ ਪਤਾ ਲੱਗਿਆ ਤਾਂ ਅਸੀਂ ਆਏ ਫਿਰ।
ਨਹੀਂ, ਜੇ ਇਹ ਕੋਈ ਬੱਚਾ ਇਹਦੇ ਚਪੇਟ 'ਚ ਆ ਜਾਂਦਾ ਤੇ?
ਬੱਚੇ ਤਾਂ ਬਹੁਤ ਨੇ, ਸੜਕ ਤੇ ਖੇਡਦੇ ਫਿਰਦੇ ਸਨ। ਬੱਚੇ ਖੇਡਦੇ ਫਿਰਦੇ ਸਨ ਤਾਂ ਵੀ।
ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਇਤਲਾਹ ਆਈ ਪੁਲਿਸ। ਪੁਲਿਸ ਤਾਂ ਚੱਕ ਤੇ ਨਹੀਂ ਚੱਕਦੀ, ਫਿਰ ਤੇ ਵੀ ਅਸੀਂ ਤੇ ਨਾਲ ਜਾਂਦੇ ਤੁਹਾਡੇ, ਚੱਕ ਕੇ ਜਾਂਦੇ।
ਠੀਕ ਹੈ।
ਹਾਂ।
ਕੀ ਮਾਮਲਾ ਹੋਇਆ ਜੀ ਬਾਹਮਣੀ ਵਾਲੇ ਪਿੰਡ? ਕਹਿੰਦੇ ਆ ਕੋਈ ਬੰਬ ਮਿਲੇ ਆ।
ਬਾਹਮਣੀ ਵਾਲੇ ਬਲਵੀਰ ਸਿੰਘ ਦਾ ਘਰ ਸੀਗਾ, ਉੱਥੇ ਨਾ ਜਿਹੜਾ ਬਰੂਦ ਵਾਲੇ ਬੰਬ ਬਣਾਏ ਹੋਏ ਸੀਗੇ, ਜਾਨਵਰਾਂ ਨੂੰ ਮਾਰਨ ਵਾਲੇ।
ਜੀ।
ਉਹ ਲਿਫਾਫੇ 'ਚ ਪਏ ਸੀਗੇ। ਉੱਥੋਂ ਦਾ ਇੱਕ ਫੌਜੀ ਸੀਗਾ, ਛੁੱਟੀ ਆਇਆ ਸੀ, ਉਹਨੇ ਫਿਰ ਉਹ ਚੱਕ ਕੇ ਸਾਰੇ ਡਿਸਟਰਾਈ ਕਰਤੇ ਜੀ।
ਇਹ ਕਿਸ ਤਰ੍ਹਾਂ ਦੇ ਬੰਬ ਸੀ ਸਰ?
ਇਹ ਬਰੂਦ ਨਾਲ ਬਣਾਏ ਹੋਏ ਸੀ, ਬਰੂਦ ਵਿੱਚ ਪਾ ਕੇ।
ਬਰੂਦ।
ਆਟੇ ਦੇ ਵਿੱਚ ਗੁੰਨ ਕੇ ਬਣਾਏ ਹੋਏ ਸੀਗੇ।
ਇਹ ਕਿੰਨੇ ਸੀਗੇ ਸਰ?
ਇਹ 7-8 ਸੀਗੇ ਜੀ।
7-8 ਸੀਗੇ।
ਹਾਂਜੀ, ਹਾਂਜੀ।
ਤੇ ਹਾਈ ਪੋਟੈਂਸ਼ੀਅਲ ਸੀਗੇ, ਕਿੱਦਾਂ ਸੀ, ਨਾਰਮਲ ਸੀਗੇ?
ਨਾਰਮਲ ਸੀਗੇ।
ਨਾਰਮਲ ਸੀਗੇ।
ਹਾਂਜੀ, ਹਾਂਜੀ।
ਤੇ ਇਹ ਡਿਸਟਰੋਏ ਕਰ ਦਿੱਤੇ ਗਏ?
ਹਾਂਜੀ, ਹਾਂਜੀ।
ਤੇ ਆਰੋਪੀ ਦਾ ਸਰ ਕੀ ਕੀਤਾ?
ਨਹੀਂ, ਹਜੇ ਪਤਾ ਕਰਦੇ ਹਾਂ ਕਿਹਨੇ ਰੱਖਿਆ ਜੀ, ਹਜੇ ਪਤਾ ਨਹੀਂ ਲੱਗਾ ਪੂਰਾ।
ਅੱਛਾ, ਮਤਲਬ ਕਿ
ਹਾਂਜੀ, ਉਹਦੇ ਪਤਾ ਕਰ ਰਹੇ ਹਾਂ।
ਠੀਕ ਹੈ।
ਹਾਂਜੀ, ਹਾਂਜੀ, ਹਜੇ ਪੱਕਾ ਨਹੀਂ ਪਤਾ ਕਿਹਨੇ ਰੱਖਿਆ, ਪਤਾ ਕਰਦੇ ਹਾਂ, ਜਦੋਂ ਪਤਾ ਮਿਲ ਗਿਆ ਤੁਹਾਨੂੰ ਦੱਸ ਦਾਂਗੇ।
ਜੀ, ਇਹ ਸਰ ਪਹਿਲਾਂ ਵੀ ਸੁਣਨ ਚ ਆ ਰਿਹਾ ਹੈ ਕਿ ਇਹ ਜੋ ਸ਼ਖਸ ਹੈ ਜਿਸ ਦੇ ਵੱਲੋਂ ਇਹ ਹੁਣ ਜਿੱਥੋਂ ਬਰਾਮਦ ਹੋਏ ਹੈ, ਇਹਦੇ ਵੱਲੋਂ ਪਹਿਲਾਂ ਵੀ ਟੈਂਕੀ ਦੇ ਵਿੱਚ ਇੱਕ ਬੰਬ ਸੁੱਟਿਆ ਗਿਆ, ਇੱਕ ਘਰ ਦੇ ਵਿੱਚ ਵੀ ਇਸ ਤਰ੍ਹਾਂ ਜਿਹੜਾ ਹੈਗਾ ਆਟੇ ਵਾਲਾ ਬਣਾ ਕੇ ਬੰਬ ਸੁੱਟਿਆ।
ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਕੋਈ ਹੋ ਸਕਦਾ ਹੋਵੇ ਕੋਈ।
ਜੀ, ਹੁਣ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ, ਹਾਂਜੀ, ਪਤਾ ਕਰਦੇ ਕਿਹਨੇ ਰੱਖਿਆ ਜੀ।
ਠੀਕ sir, thank you sir, thank you.